ਫਰੀਦਕੋਟ ਦੇ ਸੁੱਖਣਵਾਲਾ ਦੇ ਵਿੱਚ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਹੀ ਘਰ ਵਾਲੇ ਨੂੰ ਮਾਰਨ ਵਾਲੀ ਰੁਪਿੰਦਰ ਕੌਰ ਇਸ ਵੇਲੇ ਜੇਲ੍ਹ ਦੇ ਵਿੱਚ ਬੰਦ ਹੈ। ਪਰ ਗੁਰਵਿੰਦਰ ਸਿੰਘ ਦੇ ਵਕੀਲ ਦੇ ਵੱਲੋਂ ਹੁਣ ਕੁਝ ਸਵਾਲ ਖੜੇ ਕੀਤੇ ਗਏ ਨੇ। ਗੁਰਵਿੰਦਰ ਸਿੰਘ ਦੇ ਵਕੀਲ ਦਾ ਕਹਿਣਾ ਕਿ ਰੁਪਿੰਦਰ ਕੌਰ ਜੇਲ੍ਹ ਦੇ ਵਿੱਚ ਵੀ ਐਸ਼ਪ੍ਰਸਤੀ ਕਰ ਰਹੀ ਹੈ। ਕਹਿੰਦੇ ਨੇ ਕਿ ਆਪਣੀ ਮਰਜ਼ੀ ਦੇ ਨਾਲ ਉੱਥੇ ਬੈਰਕਾਂ ਬਦਲ ਰਹੀ ਹੈ, ਆਪਣੀ ਮਰਜ਼ੀ ਦੇ ਨਾਲ ਉਹਨੂੰ ਗੱਦੇ ਮੁਹੱਈਆ ਕਰਵਾਏ ਜਾ ਰਹੇ ਨੇ। ਇੱਥੋਂ ਤੱਕ ਗੁਰਵਿੰਦਰ ਸਿੰਘ ਦੇ ਵਕੀਲ ਨੇ ਕਿਹਾ ਕਿ ਜੇਲ੍ਹ ਦੇ ਵਿੱਚ ਆਪਣੇ ਆਸ਼ਿਕ ਦੇ ਨਾਲ ਰੁਪਿੰਦਰ ਕੌਰ ਮੁਲਾਕਾਤਾਂ ਵੀ ਕਰ ਰਹੀ ਹੈ। ਇਹਨਾਂ ਸਵਾਲਾਂ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਨਿਰਾਸ਼ਾ ਜ਼ਰੂਰ ਪੈਦਾ ਹੋ ਗਈ ਕਿ ਕੀ ਇੰਨੇ ਹਾਈ ਪ੍ਰੋਫਾਈਲ ਕੇਸ ਹੋਣ ਦੇ ਬਾਵਜੂਦ ਕੀ ਜੇਲ੍ਹ ਦੇ ਵਿੱਚ ਇਹ ਸੁੱਖ ਸਹੂਲਤਾਂ ਉਹਨੂੰ ਮਿਲ ਸਕਦੀਆਂ ਨੇ? ਇਹ ਸਵਾਲ ਇਸ ਕਰਕੇ ਵੀ ਖੜੇ ਕਈ ਵਾਰੀ ਹੋ ਜਾਂਦੇ ਨੇ ਕਿਉਂਕਿ ਜੇਲ੍ਹ ਦੇ ਵਿੱਚ VIP treatment ਨੂੰ ਲੈ ਕੇ ਪਹਿਲਾਂ ਵੀ ਕਈ ਤਰ੍ਹਾਂ ਦੀਆਂ ਗੱਲਾਂ ਹੋ ਚੁੱਕੀਆਂ ਨੇ, ਪਰ ਇਸ ਕੇਸ ਦੇ ਵਿੱਚ VIP treatment ਮਿਲਣਾ ਕਿੱਥੋਂ ਤੱਕ ਜਾਇਜ਼ ਹੈਗਾ? ਕਿਉਂਕਿ ਸਵਾਲ ਇਹ ਵੀ ਹੈ ਕਿ ਕੀ VIP treatment ਮਿਲਦਾ ਪਿਆ ਜਾਂ ਨਹੀਂ ਮਿਲਦਾ ਪਿਆ, ਕਿਉਂਕਿ ਜਿੰਨਾ ਇਹ ਹਾਈ ਪ੍ਰੋਫਾਈਲ ਕੇਸ ਹੋ ਚੁੱਕਾ ਸੀਗਾ, ਹਰ ਪੰਜਾਬੀ ਦੀ ਦੁਨੀਆ ਦੇ ਵਿੱਚ ਬੈਠਿਆਂ ਦੀ ਇਸ ਕੇਸ ਦੇ ਉੱਪਰ ਨਜ਼ਰ ਬਣੀ ਹੋਈ ਹੈ, ਕਿਉਂਕਿ ਲੋਕ ਮੰਗ ਕਰ ਰਹੇ ਸੀ ਕਿ ਰੁਪਿੰਦਰ ਕੌਰ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਕਿ ਉਸ ਨੂੰ ਅਹਿਸਾਸ ਹੋ ਸਕੇ ਕਿ ਉਸਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਜਿਹੜੀ ਘਿਨਾਉਣੀ ਹਰਕਤ ਕੀਤੀ ਹੈ। ਤਾਂ ਇਹ ਸਾਰੇ ਮੁੱਦੇ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਸਾਬਕਾ ਪੁਲਿਸ ਅਫਸਰ ਭੁਪਿੰਦਰ ਸਿੰਘ ਗੋਤਰਾ ਮੌਜੂਦ ਹੈਗੇ ਨੇ, ਕਿਉਂਕਿ ਪੁਲਿਸ ਮਹਿਕਮੇ ਨੂੰ ਚੰਗੀ ਤਰ੍ਹਾਂ ਸਮਝਦੇ ਨੇ, ਜੇਲ੍ਹਾਂ ਦੇ ਵਿੱਚ ਕੀ ਕੁਝ ਹੁੰਦਾ ਉਹਦੇ ਬਾਰੇ ਚੰਗੀ ਤਰ੍ਹਾਂ ਜਾਣਦੇ ਨੇ। ਔਰ ਸਭ ਤੋਂ ਅਹਿਮ ਸਵਾਲ ਇਹ ਹੈ ਕਿ ਕੀ ਰੁਪਿੰਦਰ ਕੌਰ ਨੂੰ ਜੇਲ੍ਹ ਦੇ ਵਿੱਚ VIP treatment ਮਿਲ ਸਕਦਾ? ਗੱਲਬਾਤ ਕਰਦੇ ਹਾਂ। ਤਾਂ ਗੋਤਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਗੋਤਰਾ ਸਾਹਿਬ, ਜਿਵੇਂ ਦੇ ਸਵਾਲ ਖੜੇ ਹੋ ਗਏ, ਗੁਰਵਿੰਦਰ ਸਿੰਘ ਦੇ ਵਕੀਲ ਨੇ ਕਿਹਾ ਕਿ ਰੁਪਿੰਦਰ ਕੌਰ ਤਾਂ ਜੇਲ੍ਹ ਦੇ ਵਿੱਚ ਵੀ ਐਸ਼ਪ੍ਰਸਤੀ ਕਰ ਰਹੀ ਹੈ, ਆਪਣੀ ਮਰਜ਼ੀ ਦੇ ਨਾਲ ਕਹਿੰਦੇ ਬੈਰਕਾਂ ਬਦਲ ਰਹੀ ਹੈ, ਮੁਲਾਕਾਤ ਕਰ ਰਹੀ ਹੈ, ਗੱਦੇ ਦਿੱਤੇ ਜਾ ਰਹੇ ਨੇ। ਕਿਵੇਂ ਵੇਖਦੇ ਹੋ ਤੁਸੀਂ ਇਹ ਬਿਆਨਾਂ ਨੂੰ?
ਕਿਉਂਕਿ ਸਾਡੇ ਪੰਜਾਬ ਪੁਲਿਸ ਹਮੇਸ਼ਾ ਹੀ ਸਵਾਲਾਂ ਦੇ ਘੇਰੇ 'ਚ ਰਹਿੰਦੀ ਹੈ, ਜਾਂ ਆਪਾਂ ਕਹਿ ਦਈਏ ਵੀ ਪੁਲਿਸ ਹਮੇਸ਼ਾ ਹੀ ਸਵਾਲਾਂ ਦੇ ਘੇਰੇ ਦੇ ਵਿੱਚ ਰਹਿੰਦੀ ਹੈ। ਇਸ ਤੋਂ ਪਹਿਲਾਂ DIG ਸਾਹਿਬ ਭੁੱਲਰ ਸਾਹਿਬ ਦੀ ਗੱਲ ਚੱਲਦੀ ਹੈ। ਭੁੱਲਰ ਸਾਹਿਬ ਨੂੰ ਜਦੋਂ ਫੜਿਆ ਗਿਆ ਤੇ ਕਿਹਾ ਗਿਆ, ਭੁੱਲਰ ਸਾਹਿਬ ਨੇ ਮੰਗ ਕੀਤੀ ਕਿ ਮੈਨੂੰ ਗੱਦਾ ਦਿੱਤਾ ਜਾਵੇ, ਜਦ ਕਿ ਉਹ ਉਹਨਾਂ ਨੇ ਉੱਥੇ ਤੱਕ ਨਹੀਂ ਦਿੱਤਾ ਗਿਆ। ਠੀਕ ਹੈ ਨਾ ਗੱਲ। ਉਸ ਤੋਂ ਬਾਅਦ ਜੇਲ੍ਹ ਦੀ ਗੱਲ ਲੁਧਿਆਣੇ ਦੀ, ਲੁਧਿਆਣੇ ਜੇਲ੍ਹ ਦੇ ਵਿੱਚ ਕਿੰਨਾ ਕੁਝ ਹੋਇਆ, ਕਿੰਨਾ ਮਾਰ ਕੁਟਾਈ, ਕਿੰਨਾ ਕੁਝ ਹੋਇਆ, ਉਹ ਗੱਲ ਹੋਈ। ਹੁਣ ਗੱਲ ਇੱਥੇ ਆ ਜਾਂਦੀ ਹੈ ਫਰੀਦਕੋਟ ਵਾਲੀ ਜੇਲ੍ਹ ਦੀ। ਹੁਣ ਫਰੀਦਕੋਟ ਜੇਲ੍ਹ ਦੇ ਵਿੱਚ ਜੋ ਕੁਝ ਵੀ ਹੋ ਰਿਹਾ, ਇੰਨਾ ਹਾਈ ਪ੍ਰੋਫਾਈਲ ਕੇਸ ਹੋਵੇ, ਦੇਖੋ ਉਸ ਔਰਤ ਨੇ ਮਰਡਰ ਕੀਤਾ ਆਪਣੇ ਘਰ ਵਾਲੇ ਦਾ, ਔਰ ਕਿਸ ਤਰੀਕੇ ਨਾਲ ਕੀਤਾ, ਕਿਸ ਤਰ੍ਹਾਂ ਉਹਨੂੰ ਲਿਆ, ਕਿਸ ਤਰ੍ਹਾਂ ਕੀਤਾ, ਔਰ ਇੱਥੋਂ ਤੱਕ ਵੀ ਉਹਦਾ ਪਤਾ ਲੱਗਾ ਕਿ ਮਾਰਨ ਤੋਂ ਪਹਿਲਾਂ ਇਹ ਵੀ ਕੋਸ਼ਿਸ਼ ਕੀਤੀ ਕਿ ਉਹਨੂੰ ਕਿ ਆਪਾਂ ਪਹਿਲਾਂ ਟੀਕਾ ਲਾ ਕੇ ਮਾਰ ਦਿੱਤਾ ਜਾਵੇ। ਕਈ ਕਈ ਮਤਲਬ ਉਹਦੇ ਵਿੱਚ ਸਵਾਲ ਖੜੇ ਹੋਏ ਵੀ ਇਹਨੂੰ ਕਿਸ ਤਰ੍ਹਾਂ ਦਾ ਕਿਸ ਤਰ੍ਹਾਂ ਕੀਤਾ ਜਾਵੇ। ਈਵਨ ਕਿ ਇਹ ਇੰਨਾ ਕੁ ਹਾਈ ਪ੍ਰੋਫਾਈਲ ਕੇਸ ਹੋ ਗਿਆ ਕਿ ਪੂਰੇ ਵਰਲਡ ਦੇ ਵਿੱਚ ਲੋਕਾਂ ਦੀਆਂ ਨਜ਼ਰਾਂ ਉਸ ਕੇਸ ਤੇ ਟਿਕੀਆਂ ਸੀ। ਉਸ ਤੋਂ ਬਾਅਦ ਈਵਨ ਕਿ ਉਹਦੇ ਲੜਕੀ ਦੇ ਪੇਰੈਂਟਸ ਨੇ ਆ ਕੇ, ਫਾਦਰ ਦੀ ਇੰਟਰਵਿਊ ਮੈਂ ਸੁਣੀ ਆਪ, ਉਹਨਾਂ ਨੇ ਆ ਕੇ ਕਹਿ ਤਾ ਵੀ ਸਾਨੂੰ ਇਹੋ ਜਿਹੀ ਲੜਕੀ ਦੀ ਕੋਈ ਜ਼ਰੂਰਤ ਨਹੀਂ, ਸਾਡੇ ਵੱਲੋਂ ਇਹਨੂੰ ਇਹੋ ਜਿਹੀ ਸਜ਼ਾ ਦਿੱਤੀ ਹੈ। ਇੱਥੋਂ ਤੱਕ ਵੀ ਕਿਹਾ ਗਿਆ ਬੇਸ਼ੱਕ ਚੌਂਕ 'ਚ ਖੜੀ ਕਰਕੇ ਗੋਲੀ ਮਾਰ ਦਿਓ, ਅਸੀਂ ਬਿਲਕੁਲ ਨਹੀਂ ਕਵਾਂਗੇ। ਜਦੋਂ ਇੱਥੇ ਤੱਕ ਨੌਬਤ 'ਚ ਆ ਜਾਂਦੀ ਹੈ ਤੇ ਜਿਹੜੀ ਸਾਡੀ ਪੁਲਿਸ ਹੈ ਨਾ, ਫਿਰ ਪੁਲਿਸ ਇਹਨਾਂ ਚੀਜ਼ਾਂ ਦਾ ਸਾਰੀਆਂ ਨੂੰ ਧਿਆਨ 'ਚ ਰੱਖਦੇ ਹੋਏ ਨਾ ਐਡੀ ਛੇਤੀ ਘੇਰੇ 'ਚ ਨਹੀਂ ਆਉਂਦੀ, ਐਡੀ ਛੇਤੀ ਨਿਗਾਹ 'ਚ ਨਹੀਂ ਆਉਂਦੇ ਵੀ ਇਹ ਕੰਮ ਹੋਵੇ। ਉਹ ਤੇ ਸਗਾਂ ਸਪੈਸ਼ਲ ਇੱਕ ਵੱਖਰੇ ਤਰੀਕੇ ਦੇ ਨਾਲ ਉੱਤੇ ਨਿਗਾਹ ਰੱਖੀ ਜਾਂਦੀ ਕਿ ਇਸ ਨੂੰ ਕੋਈ ਵੀ VIP treatment ਨਾ ਦਿੱਤਾ ਜਾਵੇ, ਕੋਈ ਇਸ ਤਰ੍ਹਾਂ ਇਸ ਨਾਲ ਕੋਈ VIP ਮੁਲਾਕਾਤ ਨਾ, ਮਤਲਬ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਇਹਨੂੰ ਜੋ VIP facility ਨਾ ਦਿੱਤੀ ਜਾਵੇ। ਬਾਕੀ ਵਕੀਲ ਸਾਹਿਬ ਨੇ ਕਿਹਾ ਹੈ, ਇਸ ਗੱਲ ਨਾਲ ਆਪਾਂ ਕਹਿ ਨਹੀਂ ਸਕਦੇ ਕਿਉਂਕਿ ਵਕੀਲ ਸਾਹਿਬ ਵੀ ਕਿਹੜਾ ਦੇਖ ਕੇ ਆਏ, ਉਹਨਾਂ ਨੇ ਵੀ ਗਾਂਹ ਸੁਣੀ ਸੁਣਾਈ ਗੱਲ ਕਿਸੇ ਨੂੰ ਕਹਿਤੀ ਹੋਣੀ। ਜੇ ਵਕੀਲ ਸਾਹਿਬ ਨੂੰ ਉੱਥੇ ਜੇਲ੍ਹ 'ਚ ਜਾਣ ਦਿੱਤਾ ਜਾਵੇ ਜਾਂ ਉਹ ਮਿਲ ਕੇ ਆਏ ਹੁਣ, ਫੇਰ ਤੇ ਅਸੀਂ ਕਹੀਏ ਵੀ ਮਿਲ ਗਏ। ਉਹਨਾਂ ਨੇ ਵੀ ਕਿਸੇ ਸੂਤਰਾਂ ਤੋਂ, ਜਿੱਦਾਂ ਕਿਸੇ ਨੇ ਕਹਿ ਦਈਏ ਵੀ ਅਫਵਾਹ ਛੱਡ ਦਿੱਤੀ, ਜਾਂ ਆਪਾਂ ਇਹ ਕਹਿ ਦਈਏ ਵੀ ਪੁਲਿਸ ਦੀ ਨਿਖੇਧੀ ਕਰਨ ਵਾਲੀ ਗੱਲ ਕਹਿ ਦਈਏ ਵੀ ਕਿਸੇ ਨੇ ਕਹਿ ਤਾ ਵੀ ਪੁਲਿਸ ਦੀ ਨਿਖੇਧੀ ਕਰਨੀ ਹੈ, ਕਹਿ ਦੋ ਪੁਲਿਸ ਦੇ ਕਹਿਣਾ ਹੀ ਉੱਥੇ ਵੀ ਜੇਲ੍ਹ ਦੇ ਵਿੱਚ ਹੀ ਉਹਨੂੰ VIP treatment ਮਿਲਣਾ। ਉਹ ਤੁਹਾਡੇ ਸਾਹਮਣੇ ਜਿਹੜੀਆਂ ਗੱਲਾਂ ਮੈਂ ਵੀ ਸੂਤਰਾਂ ਤੋਂ ਪਤਾ ਕੀਤਾ, ਕੁਝ ਪਤਾ ਲੱਗਾ, ਜਿਨ੍ਹਾਂ ਨੇ ਦੱਸਿਆ ਵੀ ਬਿਲਕੁਲ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ, ਕਿਉਂਕਿ ਡਿਪਾਰਟਮੈਂਟ 'ਚ ਰਹਿੰਦੇ ਆ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਗੱਲਬਾਤ ਚੱਲਦੀ ਹੈ। ਤੇ ਉਹ ਜਾਂ ਕਿਸੇ ਨੇ ਜੇ ਇਨਫੋਰਮੇਸ਼ਨ, ਮੈਂ ਤਾਂ ਕਹਿੰਦਾ ਉਹੋ ਜਿਹੇ ਬੰਦੇ ਨੇ ਦੇ ਦਿੱਤੀ ਉਹਨੂੰ ਜਿੱਥੇ ਪੁਲਿਸ ਨੂੰ ਬਦਨਾਮ ਕਰਨ ਵਾਸਤੇ ਉਹਨੇ ਕਹਿ ਤਾ ਹੋਣਾ ਵੀ ਚਲੋ ਹੋਰ ਕੋਈ ਨਹੀਂ, ਪੁਲਿਸ ਦਾ ਤਵਾ ਹੀ ਲਵਾ ਦਿੰਦੇ, ਕਹਿ ਕੋਈ ਪੇਸ਼ੀ ਤੇ ਬੰਦਾ ਆਇਆ ਹੋਣਾ ਮੁਲਜ਼ਮ, ਉਹਨੇ ਕਹਿ ਤਾ ਹੋਣਾ ਇਹ ਗੱਲ, ਤੇ ਉਸ ਗੱਲ ਨੂੰ ਇਹ ਗੱਲ ਬਣਾ ਲਈ ਹੈ। ਮੈਂ ਜੋ ਗੱਲ ਮੰਨਦਾ, ਮੇਰੇ ਕਹਿਣ ਮੁਤਾਬਕ ਇਹ ਗੱਲ ਨਹੀਂ ਹੋ ਸਕਦੀ, ਤੇ ਜੇ ਹੋਵੇ ਤਾਂ ਉਹ ਪ੍ਰੂਫ ਕੀਤੀ ਜਾਵੇ ਤਾਂ ਹੀ ਗੱਲ ਪਤਾ ਲੱਗੇ ਨਾ। ਮੈਂ ਕਹਿਣ ਤੋਂ ਬਦਨਾਮ ਨਾ, ਪੁਲਿਸ ਨੂੰ ਇੰਨੀ ਬਦਨਾਮ ਨਾ ਕਰੋ। ਹੈਗਾ ਮੈਂ ਪੁਲਿਸ ਦੇ ਬਿਲਕੁਲ ਐਂਟੀ ਬੋਲਦਾ ਹਮੇਸ਼ਾ ਹੀ, ਪਰ ਇਹ ਵੀ ਨਹੀਂ ਗੱਲ ਵੀ ਮੈਂ ਜੇਲ੍ਹ ਕੋਲੋਂ ਡਰਦਾ ਇਹ ਗੱਲ ਬੋਲਦਾ ਵੀ ਜੇਲ੍ਹ ਵਾਲਿਆਂ ਦਾ ਮੈਨੂੰ ਕੋਈ ਡਰ ਨਹੀਂ। ਜੋ ਮੈਂ ਅਸਲੀਅਤ ਜੋ ਬੋਲਦਾ ਨਾ, ਮੈਂ ਉਹ ਕਹਿੰਦਾ ਪਿਆ ਵੀ ਇਹ ਮੈਂ ਇਸ ਗੱਲ ਦੇ ਨਾਲ ਅਸੀਂ ਸਹਿਮਤ ਨਹੀਂ ਵੀ ਇਹੋ ਜਿਹੀ ਗੱਲ ਹੁੰਦੀ ਹੈ।
ਗੋਤਾ ਸਾਹਿਬ, ਲੋਕ ਨਿਰਾਸ਼ ਵਕੀਲ ਸਾਹਿਬ ਦੀਆਂ ਗੱਲਾਂ ਸੁਣ ਕੇ ਇਸ ਕਰਕੇ ਵੀ ਹੋਏ ਕਿਉਂਕਿ ਪਹਿਲੀ ਵਾਰੀ ਤਾਂ ਹੈ ਨਹੀਂ, ਪਹਿਲਾਂ ਵੀ ਕਈ ਵਾਰੀ ਸਵਾਲ ਖੜੇ ਹੋ ਗਏ ਕਿ VIP treatment ਮਿਲ ਜਾਂਦਾ। ਅਕਸਰ ਹੀ ਕਹਿਣ ਨੂੰ ਸੁਣਨ ਨੂੰ ਮਿਲਦਾ ਕਿ ਅੰਦਰ ਜੇਲ੍ਹ 'ਚ ਪੈਸਾ ਦਿਓ ਤੇ ਜੋ ਮਰਜ਼ੀ ਲੈ ਲਓ।
ਇਹ ਤਾਂ ਲੋਕਾਂ ਦੀਆਂ ਕਹਿਣ ਦੀਆਂ ਗੱਲਾਂ ਜੀ, ਬਦਨਾਮ ਜਿਹਨੂੰ ਵੀ ਕਰਨਾ ਹੈ ਕਰੀ ਜਾਓ। ਬਦਨਾਮ ਹੁਣ ਉੱਤੇ ਸਾਰੇ ਪਾਸੇ ਦੁਨੀਆ ਜਿਹਨੂੰ ਵੀ ਬਦਨਾਮ ਕਰੀ ਜਾਂਦਾ। ਕਿਤੇ ਜੇ ਤੇ ਪੈਸੇ ਦਿੰਦਿਆਂ ਕਿਸੇ ਨੇ ਕੋਈ ਫੜਿਆ, ਪਹਿਲੀ ਗੱਲ ਤੇ ਪੈਸੇ ਦਿੰਦਿਆਂ ਕੋਈ ਫੜਿਆ ਤੇ ਫਿਰ ਤੇ ਉਹਤੇ ਕਾਰਵਾਈ ਹੋਣੀ ਚਾਹੀਦੀ ਹੈ। ਪਰ ਗੱਲਾਂ ਹੀ ਨਾ ਵਰਬਲੀ ਗੱਲਾਂ, ਕਿਸੇ ਦਾ ਕੋਈ ਵਾਕਫ ਆ ਗਿਆ ਕਿ ਉਹ ਜੇਲ੍ਹ ਦੇ ਵਿੱਚ ਕਈ ਤਰ੍ਹਾਂ ਦੇ ਬੰਦੇ ਨੇ। ਹੁਣ ਲੁਧਿਆਣੇ ਜੇਲ੍ਹ ਦੀ ਤੁਸੀਂ ਲਾ ਲਓ, ਕਿੰਨਾ ਤਕੜਾ ਦੇਖਿਆ ਜਾਂ ਤੁਸੀਂ ਸਾਰਿਆਂ ਨੇ ਸੁਣਿਆ ਕਿੱਦਾਂ ਲੜਾਈ ਹੋਈ, ਕਿੰਨਾ ਕੁਝ ਹੋਇਆ। ਜੇ ਦੇਖਿਆ ਜਾਵੇ ਪੁਲਿਸ ਦੀ ਜਿੰਨੇ ਕੁ ਪੰਜਾਬ ਜੇਲ੍ਹ ਦੀ ਪੁਲਿਸ ਹੈ ਨਾ, ਜਿੰਨੀ ਕੁ ਉੱਥੇ ਜਨਤਾ ਜੇਲ੍ਹਾਂ 'ਚ ਬੰਦ ਹੈ ਨਾ, ਜੇ ਉਸ ਮੁਤਾਬਕ ਦੇਖਿਆ ਜਾਵੇ ਤੇ ਸਿਕਿਉਰਿਟੀ ਨਹੀਂ ਹੈਗੀ, ਸਾਡੀ ਪੁਲਿਸ ਨਹੀਂ ਉਨੀ ਹੈਗੀ। ਜੇ ਮੰਨ ਲਓ ਐਵਰੇਜ ਤੁਸੀਂ ਲਾ ਲਓ, ਜੇ 3000 ਵੀ ਬੰਦਾ ਇੱਕ ਜੇਲ੍ਹ ਦੇ ਵਿੱਚ ਬੰਦ ਹੈ ਨਾ, ਤੇ ਉਹਨੂੰ ਹੈਂਡਲ ਕਰਨ ਵਾਸਤੇ ਘੱਟ ਤੋਂ ਘੱਟ ਹੋਰ ਨਹੀਂ ਤੇ 500 ਬੰਦਾ ਤੇ ਚਾਹੀਦਾ ਨਾ ਘੱਟ ਤੋਂ ਘੱਟ।
ਤੇ ਮੇਰੇ ਹਿਸਾਬ ਨਾਲ ਜੇਲ੍ਹ 'ਚ 100 ਬੰਦਾ ਨਹੀਂ ਹੋਣਾ। ਤੇ ਟਰੀਟਮੈਂਟ VIP ਦਿੱਤਾ ਤਾਂ ਨਹੀਂ ਜਾਂਦਾ ਧੱਕੇ ਨਾਲ, ਇੱਕ ਦੂਜੇ ਨਾਲ ਉਹੀ ਗੱਲ ਵੀ ਖਿੱਚ ਧੂ ਕਰ ਲੈਣ ਜਾਂ ਕਰ ਲੈਣ, ਤੇ ਬੰਦੇ ਜੇਲ੍ਹ 'ਚ ਗਏ ਹੁੰਦੇ, ਕੁਝ ਬੰਦੇ ਇਹੋ ਜਿਹੇ ਹੁੰਦੇ ਵੀ ਜਿਹਨਾਂ ਨੂੰ ਪਤਾ ਯਾਰ 2-4 ਦਿਨ 10 ਦਿਨ ਬਾਅਦ ਜ਼ਮਾਨਤ ਸਾਡੀ ਹੋ ਜਾਣੀ। ਤੇ ਬਦਨਾਮ ਪੁਲਿਸ ਹਮੇਸ਼ਾ ਹੀ, ਸਾਰੀ ਪੁਲਿਸ ਬਦਨਾਮ ਰਹਿੰਦੀ ਹੈ। ਤੁਸੀਂ ਜ਼ਿਲ੍ਹਿਆਂ ਦੀ ਪੁਲਿਸ, ਥਾਣਿਆਂ ਦੀ ਪੁਲਿਸ ਦੇਖ ਲਓ, ਉਹ ਬਦਨਾਮ ਰਹਿੰਦੀ ਹੈ। ਜੇਲ੍ਹ ਦੀ ਪੁਲਿਸ ਦੇਖ ਲਓ, ਉਹ ਬਦਨਾਮ ਰਹਿੰਦੀ ਹੈ। ਹੁਣ ਤੇ ਇੱਥੋਂ ਤੱਕ ਜੁਡੀਸ਼ੀਅਲ ਨੂੰ ਵੀ ਬਦਨਾਮ ਲੋਕਾਂ ਨੇ ਕਰਨਾ ਸ਼ੁਰੂ ਕਰਤਾ, ਜਿੱਥੋਂ ਲੋਕਾਂ ਨੇ ਇਨਸਾਫ ਲੈਣਾ। ਤੇ ਵਕੀਲਾਂ ਦਾ ਵੀ ਦੇਖ ਲਓ ਮੈਟਰ ਕਿੱਡਾ ਕਿੱਡਾ ਵੱਡਾ। ਹੁਣ ਵਕੀਲ ਦਾ ਮੈਟਰ ਤੁਸੀਂ ਲੈ ਲਓ, ਜਿੱਦਾਂ ਹਾਈ ਕੋਰਟ ਦੇ ਐਡਵੋਕੇਟ ਸੀ, ਦੇਖੋ ਉੱਥੋਂ ਹਰਿਆਣੇ ਦੀ ਪੁਲਿਸ ਆਈ, ਉਹਨਾਂ ਨੂੰ ਕਿੰਨਾ ਉੱਥੇ ਬਦਤਮੀਜ਼ੀ ਕਰਕੇ ਗਈ, ਕਿੰਨਾ ਮੈਟਰ ਵੀ ਖੜਾ ਹੋਇਆ। ਉਸ ਮੈਟਰ ਤੇ ਹਾਈ ਕੋਰਟ ਦੇ ਵਿੱਚ ਸਟ੍ਰਾਈਕ ਵੀ ਚੱਲੀ। ਜੇ ਆਪਾਂ ਹੁਣ ਪੰਜਾਬ ਦੇ ਮਸਲੇ ਚੱਲੀਏ, ਪੰਜਾਬ ਦੇ ਤਾਂ ਮਸਲੇ ਨਹੀਂ, ਨਿੱਤ ਨਵੇਂ ਤੋਂ ਨਵਾਂ ਹੀ ਖੜਾ ਹੁੰਦਾ,
ਨਵਾਂ ਹੀ ਖੜਾ ਹੋ ਜਾਂਦਾ। ਗੋਤਰਾ ਸਾਹਿਬ, ਤੁਸੀਂ ਤਾਂ ਬੜਾ ਨੇੜੇ ਤੋਂ ਦੇਖਿਆ ਹੈ ਮਹਿਕਮੇ ਨੂੰ। ਅਸੀਂ ਵੀ ਕਈ ਵਾਰੀ ਦੇਖ ਲੈਂਦੇ ਕਿ ਸੋਸ਼ਲ ਮੀਡੀਆ ਤੇ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ ਕਿ ਪੁਲਿਸ ਵਾਲੇ ਨਸ਼ੇ ਦੀਆਂ ਪੁੜੀਆਂ ਲੈ ਕੇ ਅੰਦਰ ਤੱਕ ਦੇ ਜਾਂਦੇ ਨੇ, ਕਈ ਵਾਰੀ ਪੈਸੇ ਲੈ ਕੇ ਪੁਲਿਸ ਨੇ ਈਵਨ ਕਿ ਫੜੇ ਵੀ ਉਹ ਬੰਦੇ ਆਪਣੇ ਮਹਿਕਮੇ ਦੇ। ਇਹ ਚੀਜ਼ਾਂ ਛੋਟੇ ਲੈਵਲ ਤੱਕ ਤੇ ਹੋ ਜਾਂਦੀਆਂ ਨੇ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ, ਪਰ ਜਦੋਂ ਐਡਾ ਵੱਡਾ ਹਾਈ ਪ੍ਰੋਫਾਈਲ ਕੇਸ ਹੋ ਜੇ, ਇਹਦੇ 'ਚ ਰਿਸਕ ਲੈ ਸਕਦਾ ਕੋਈ ਐਵੇਂ ਦਾ?
ਬਿਲਕੁਲ ਵੀ ਨਹੀਂ ਰਿਸਕ ਲੈ ਸਕਦਾ ਜੀ। ਹਰ ਪੁਲਿਸ ਤੇ ਇਹ ਤੇ ਸਖਤੀ ਨਾਲ, ਮੈਂ ਕਹਿੰਦਾ ਵੀ ਜਿੰਨੇ ਉੱਥੇ ਪੁਲਿਸ ਦੇ ਮੁਲਾਜ਼ਮ ਤਾਇਨਾਤ ਹੁੰਦੇ ਨਾ ਸਾਡੇ, ਈਵਨ ਹਰ ਇੱਕ ਬੰਦੇ ਦਾ ਫੋਨ ਤੱਕ ਵੀ ਰਿਕਾਰਡਿੰਗ ਤੇ ਹੁੰਦਾ ਹਰ ਔਰ ਬਿਲਕੁਲ CCTV ਕੈਮਰੇ ਲੱਗੇ ਨੇ ਸਾਰੇ, ਜੋ ਕਿ ਜੇਲ੍ਹ ਦੇ ਸੁਪਰਡੈਂਟ ਦੇ ਕੋਲ ਹੁੰਦੇ।
ਜੇਲ੍ਹ ਦੇ ਵਿੱਚ ਜਿਹੜੇ ਹੁੰਦੇ ਨੇ। ਠੀਕ ਹੈ।
ਉੱਥੇ ਕਿੱਥੇ ਕਿੱਥੇ ਜੇਲ੍ਹ 'ਚ ਕੀ ਕੀ ਐਕਟੀਵਿਟੀ ਹੋ ਰਹੀ, ਹਰ ਚੀਜ਼ ਨੋਟ ਹੁੰਦੀ। ਕੋਈ ਛੋਟੀ ਜਿਹੀ ਗੱਲ ਨਹੀਂ ਹੈਗੀ ਜੇਲ੍ਹ। ਜਿੱਦਾਂ ਕਹਿੰਦੇ ਨੇ ਵੀ ਜੇਲ੍ਹ ਦਾ ਨਾਂ ਹੀ ਜੇਲ੍ਹ ਨਾ ਸਮਝੋ, ਤੇ ਜੇਲ੍ਹ ਦੇ ਵਿੱਚ ਜੇ ਇੱਕ ਦਿਨ ਜਾ ਕੇ ਰਹਿਣਾ ਪਏ, ਪਤਾ ਫੇਰ ਲੱਗਦਾ ਵੀ ਉੱਥੇ ਕੀ ਹੁੰਦਾ ਤੇ ਕੀ ਨਹੀਂ। ਤੇ ਜਿਹੜਾ SSP ਜਾਂ ਜੇਲ੍ਹ ਦਾ ਸੁਪਰਡੈਂਟ ਉੱਥੇ ਲੱਗਾ ਹੁੰਦਾ ਨਾ, ਉਹਦੀ ਬੜੀ ਜ਼ਿੰਮੇਵਾਰੀ ਹੁੰਦੀ ਹੈ। ਉਸ ਕਈ ਵਾਰੀ ਅਫਸਰ ਨੂੰ ਦੇਖੀਦਾ ਰਾਤ ਨੂੰ ਨੀਂਦ ਨਹੀਂ ਆਉਂਦੀ ਵੀ ਯਾਰ ਮੇਰੀ ਫਲਾਣੀ ਜਗ੍ਹਾ ਜੇਲ੍ਹ 'ਚ ਇਹ ਨਾ ਹੋ ਜੇ, ਇਹ ਨਾ ਹੋ ਜੇ। ਔਰ ਫਿਰ ਇੰਨਾ ਹਾਈ ਪ੍ਰੋਫਾਈਲ ਮੈਟਰ ਹੋਵੇ ਤੇ ਕੀ ਉਹ ਜੇਲ੍ਹ ਸੁਪਰਡੈਂਟ ਕਿਤੇ ਆਰਾਮ ਨਾਲ ਬੈਠਾ ਹੋਵੇਗਾ? ਮੈਂ ਇਸ ਗੱਲ ਨੂੰ ਬਿਲਕੁਲ ਇਸ ਗੱਲ ਨਾਲ ਸਹਿਮਤ ਨਹੀਂ ਹੈਗਾ ਜੀ। ਮੈਂ ਇਹ ਨਾ ਕਹੋ ਵੀ ਤੁਸੀਂ ਮੈਂ ਪੁਲਿਸ ਦੀ ਸਪੋਰਟ ਕਰਦਾ, ਮੈਂ ਪੁਲਿਸ ਦੇ ਹਮੇਸ਼ਾ ਹੀ ਐਂਟੀ ਬੋਲਦਾ, ਕਿਉਂਕਿ ਪੁਲਿਸ ਹਮੇਸ਼ਾ ਹੀ ਲੋਕਾਂ ਨਾਲ ਧੱਕਾ ਕਰਦੀ ਹੈ। ਪਰ ਇੱਥੇ ਜਿਹੜੀ ਗੱਲ ਹੈ ਨਾ, ਕਿਉਂਕਿ ਇਹ ਬਿਲਕੁਲ ਇਸ ਗੱਲ ਦੇ ਨਾਲ ਮੈਂ ਤੇ ਸਹਿਮਤ ਨਹੀਂ, ਕਿਉਂਕਿ ਪੁਲਿਸ ਜਿਹੜਾ ਨਾ ਇਹੋ ਜਿਹਾ ਨੂੰ VIP treatment ਨਹੀਂ ਦੇ ਸਕਦੀ।
ਪਰ ਜਿਵੇਂ ਇਹ ਸਵਾਲ ਖੜੇ ਕੀਤੇ, ਮੰਨ ਲਓ ਕਾਨੂੰਨੀ ਤੌਰ ਤੇ ਰਾਹ ਵੀ ਹੁੰਦਾ ਕਿ ਜੇ ਵਾਕਈ ਉਹ ਦੇਖਣਾ ਚਾਹਣ ਕਿ ਵਾਕਈ ਇਹਨੂੰ VIP treatment ਤੇ ਨਹੀਂ ਮਿਲ ਰਿਹਾ, ਕਿ ਅਫਸਰ ਇਹਦਾ ਸੋ ਮੋਟੋ ਆਪ ਵੀ ਲੈ ਲੈਂਦੇ ਨੇ ਕਿ ਦੇਖਿਆ ਜਾਏ, ਕੋਈ ਜਾਂਚ ਕਰਵਾਈ ਜਾਵੇ ਕਿ ਸੱਚੀ ਤਾਂ ਨਹੀਂ ਮਿਲਦਾ ਪਿਆ?
ਮੈਂ ਕਹਾਂ ਜੀ ਜੁਡੀਸ਼ੀਅਲ ਜਾਂਚ ਕਰਾ ਲੈਣ, ਜੇ ਉਹਨਾਂ ਨੂੰ ਸ਼ੱਕ ਲੱਗਦਾ ਨਾ VIP treatment ਮਿਲਦਾ, ਜੁਡੀਸ਼ੀਅਲ ਜਾਂਚ ਕਰਾਈ ਜਾ ਸਕਦੀ ਹੈ ਜੀ।
ਅੱਛਾ, ਕਰਵਾਈ ਜਾ
ਸਕਦੀ ਹੈ, ਪੁਲਿਸ ਦੀ ਜਾਂਚ ਕਰਾਈ ਜਾ ਸਕਦੀ ਹੈ, DGP ਸਾਹਿਬ ਨੂੰ ਲਿਖ ਕੇ, ਕਿਉਂਕਿ ਸਾਡੇ DGP ਜੇਲ੍ਹ ਵੀ ਲੱਗਣੇ, ਉਹਨਾਂ ਨੂੰ ਕੋਲ ਜਾਂਚ, ਮਤਲਬ ਗੱਲ ਇਹ ਵੀ ਜੇ ਉਹਨਾਂ ਨੂੰ ਇਹ ਲੱਗਦਾ ਹੈ ਵੀ ਇਹ VIP treatment ਆ ਜਾਂਦਾ, ਉਹ ਜਾਂਚ ਹੋ ਜਾਏਗੀ ਉਹਦੀ।
ਠੀਕ ਹੈ,
ਜਾਂਚ ਨੈਚੁਰਲੀ ਗੱਲ ਵੀ ਹੁਣ ਜਦੋਂ ਮੀਡੀਆ 'ਚ ਗੱਲਬਾਤ ਆ ਗਈ, ਨੈਚੁਰਲੀ ਗੱਲ ਵੀ ਉਸੇ ਵੇਲੇ ਜਾਂਚ ਦੀ ਤੇ ਹੋਈ ਹੋਏਗੀ,
ਉਹਦੀ ਜਾਂਚ ਕੀਤੀ ਜਾਊਗੀ।
ਹੋ ਹੀ ਗਈ ਹੋਣੀ, ਹੋ ਗਈ ਜਾਂਚ, ਉਨੀ ਦੇਰ ਤਾਂ ਲਾਇਆ ਨਹੀਂ ਹੋਣਾ।
ਹੋ ਗਈ। ਜਿਵੇਂ ਕਹਿੰਦੇ ਨੇ ਕਿ ਇਹ ਵੀ ਉਹਨਾਂ ਨੇ ਕਹਿਤਾ ਕਿ ਜੇਲ੍ਹ ਦੇ ਵਿੱਚ ਆਪਸ 'ਚ ਮੁਲਾਕਾਤਾਂ ਵੀ ਕਰ ਰਹੇ ਨੇ ਉਹ ਰੁਪਿੰਦਰ ਕੌਰ ਤੇ ਉਹਦਾ ਆਸ਼ਕ ਜਿਹਨੂੰ ਫੜਿਆ। ਇਹ ਤਾਂ ਮੈਨੂੰ ਲੱਗਦਾ ਬੈਰਕਾਂ ਵੀ ਵੱਖੋ ਵੱਖਰੀਆਂ ਹੁੰਦੀਆਂ ਹੋਣਗੀਆਂ ਬੰਦੇ ਜਨਾਨੀਆਂ ਦੀਆਂ।
ਜਿਹੜੀ ਲੇਡੀ ਜੇਲ੍ਹ ਹੀ ਲੱਗ ਜਿਹੜੇ ਬੰਦਿਆਂ ਦੀ ਜੇਲ੍ਹ ਅਲੱਗ ਹੈ। ਫਿਰ ਉੱਥੋਂ ਮੁਲਾਕਾਤ ਕਰਨੀ ਬੜੀ ਵੱਡੀ ਗੱਲ ਹੈ, ਠੀਕ ਹੈ ਨਾ? ਉਹ ਵੀ ਉਹਦੀ ਮੁਲਾਕਾਤ ਹੋ ਸਕਦੀ ਜੇ ਕੋਈ ਹਸਬੈਂਡ ਵਾਈਫ ਨੇ, ਉਹ ਵੀ ਇੱਕ ਦਿਨ ਰੱਖਿਆ ਗਿਆ ਔਰ ਟਾਈਮ ਰੱਖਿਆ ਗਿਆ। ਤੇ ਆਮ ਬੰਦਾ ਜੇ ਕਹੇ ਵੀ ਮੈਂ ਜੀ ਉਹਦੇ ਨਾਲ ਮਿਲਾਂ, ਮੈਂ ਤੇ ਗੱਲ ਨਾਲ ਸਹਿਮਤ ਕਦੀ ਵੀ ਨਹੀਂ ਹੋ ਸਕਦਾ। ਇਹ ਗੱਲ ਤੇ ਹੋਈ ਨਹੀਂ, ਕਿਉਂਕਿ ਐਸਐਸਪੀ ਨੂੰ ਆਪਣੀ ਨੌਕਰੀ ਨਹੀਂ ਪਿਆਰੀ ਉੱਥੇ ਤੇ ਜਿਹੜਾ ਜੇਲ੍ਹ ਸੁਪਰਡੈਂਟ ਹੈ। ਫਿਰ ਉੱਥੇ ਦਾ ਐਸਐਸਪੀ ਵੀ ਉਸ ਇਲਾਕੇ ਦਾ ਹੈ, ਉਸ ਇਲਾਕੇ ਦਾ ਡੀਆਈਜੀ ਵੀ ਹੈਗਾ, ਕਿਉਂਕਿ ਉਹਨਾਂ ਦੀ ਵੀ ਇਸ ਗੱਲ ਦੀ ਸਾਰੀ ਤੇ, ਕਿਉਂਕਿ ਜਿਸ ਐਸਐਸਪੀ ਨੇ ਫੜਿਆ ਇਹਨੂੰ, ਉਹਦੀ ਵੀ ਇਸ ਚੀਜ਼ ਦੀ ਜ਼ਿੰਮੇਵਾਰੀ। ਫਿਰ ਉਹ ਜਿਹੜਾ ਆਈ ਜਾਂ ਮਤਲਬ ਉੱਥੇ ਦੀ ਜਿੰਨੀ ਵੀ ਫੋਰਸ ਹੈ ਸਾਰਿਆਂ ਦੀ ਉਹਦੇ ਤੇ ਖਾਸ ਕਰਕੇ ਨਿਗਾਹ ਰੱਖੀ ਗਈ ਹੋਏਗੀ।
ਜਿਵੇਂ ਗੋਤਾ ਸਾਹਿਬ ਇਹ ਵੀ ਗੱਲ ਕਈ ਵਾਰੀ ਕਹਿੰਦੇ ਨੇ ਕਿ ਜੇਲ੍ਹਾਂ ਦੇ ਵਿੱਚ ਵੀ ਕੰਟੀਨਾਂ ਬਣੀਆਂ ਹੁੰਦੀਆਂ ਨੇ, ਤੁਸੀਂ ਪੈਸੇ ਦੇ ਕੇ ਕੋਈ ਚੀਜ਼ਾਂ ਵੀ ਲੈ ਸਕਦੇ ਹੋ। ਇਹ ਸਾਰਿਆਂ ਦੇ ਲਈ ਹੁੰਦੀਆਂ ਨੇ ਕਿ ਜਾਂ ਫਿਰ ਕੁਝ ਕੈਦੀਆਂ ਨੂੰ ਮਿਲਦੀਆਂ ਹੁੰਦੀਆਂ ਨੇ?
ਨਹੀਂ, ਜੇਲ੍ਹ ਦੇ ਵਿੱਚ ਕੰਟੀਨ ਸਾਰਿਆਂ ਲਈ ਬਣੀ।
ਸਾਰਿਆਂ ਲਈ ਬਣੀ ਹੈ।
ਸਾਰਿਆਂ ਬਣੀ।
ਜੇ ਕੋਈ ਚੰਗੀ ਰੋਟੀ ਖਾਣਾ ਚਾਹੁੰਦਾ ਤਾਂ ਪੈਸੇ ਦੇ ਕੇ ਖਾ ਲੇ?
ਨਹੀਂ,
ਜੇ ਕੋਈ ਚੰਗੀ ਰੋਟੀ ਖਾਣਾ ਚਾਹੁੰਦਾ
ਨਹੀਂ, ਰੋਟੀ ਨਹੀਂ, ਰੋਟੀ ਵਾਲਾ ਨਹੀਂ। ਇੱਥੇ ਤੁਹਾਨੂੰ ਸਮਾਨ ਮਿਲ ਸਕਦਾ ਜਿਹੜਾ ਤੁਸੀਂ ਵਰਤੋਂ ਵਾਲਾ ਲੈ ਸਕਦੇ ਹੋ ਨਾ। ਕੋਈ ਸਾਬਣ ਹੋ ਗਿਆ, ਕੋਈ ਸਰਫ ਹੋ ਗਿਆ ਕੱਪੜੇ ਧੋਣ ਵਾਲਾ, ਕੋਈ ਜਿੱਦਾਂ ਕਹਿ ਦਈਏ ਦੁੱਧ ਲੈਣਾ ਚਾਹੁੰਦਾ, ਮਤਲਬ ਪੇਡ ਸਮਾਨ ਉੱਥੇ ਮਿਲ ਜਾਂਦਾ।
ਠੀਕ ਹੈ।
ਕਿਉਂਕਿ ਰੋਟੀ ਤੇ ਜੇਲ੍ਹ ਦੀ ਮਿਲਦੀ ਉੱਥੇ।
ਠੀਕ ਹੈ।
ਉੱਥੇ ਅਲੱਗ ਮੈਸ ਬਣਿਆ, ਰੋਟੀ ਉੱਥੇ ਮਿਲੇਗੀ। ਬਾਕੀ ਤੁਸੀਂ ਸਮਾਨ ਖਰੀਦ ਸਕਦੇ, ਉਹ ਵੀ ਕਰੰਸੀ ਨਹੀਂ ਤੁਸੀਂ ਅੰਦਰ ਲਿਜਾਓਗੇ, ਜਿਹੜਾ ਤੁਹਾਡੇ ਕੋਲ ਨਾ ਉਹਨਾਂ ਨੇ ਉੱਥੇ ਪੈਸੇ ਤੇ ਤੁਹਾਡੀ ਕਰੰਸੀ ਜਮ੍ਹਾਂ ਕਰ ਲੈਣੀ।
ਕੋਈ ਬਜਟ ਰੱਖਿਆ ਹੁੰਦਾ ਕਿ ਤੁਹਾਨੂੰ ਇੰਨੇ ਕੁ ਪੈਸੇ ਮਿਲਣਗੇ, ਇੰਨੇ ਚ ਤੁਸੀਂ ਸਮਾਨ ਲੈ ਲਓ?
ਬਜਟ ਰੱਖਿਆ ਹੁੰਦਾ ਅਲੱਗ-ਅਲੱਗ ਤਰ੍ਹਾਂ ਦਾ ਨਾ।
ਠੀਕ ਹੈ।
ਡੇਲੀ ਬਜਟ ਰੱਖਿਆ ਹੁੰਦਾ, ਇੰਨਾ ਕੁ ਮਿਲਣਾ। ਉੱਥੇ ਨਾ ਫਿਰ ਇੱਕ ਜੇਲ੍ਹ ਦੇ ਵਿੱਚ ਨਾ ਪੈਸਿਆਂ ਮੁਤਾਬਕ ਤੁਹਾਨੂੰ ਸਲਿੱਪਾਂ ਦੇ ਦਿੰਦੇ ਨੇ, ਮਤਲਬ 2 ਰੁਪਏ ਦੀ ਸਲਿੱਪ ਜਾਂ 5 ਦੀ ਜਾਂ 10 ਦੀ, ਇੱਦਾਂ ਸਲਿੱਪਾਂ ਦੇ ਦਿੰਦੇ ਨੇ। ਉਹਦੇ ਮੁਤਾਬਕ ਤੁਸੀਂ ਜੋ ਸਮਾਨ ਲੈਣਾ ਖਰੀਦ ਕੇ ਉਹ ਸਲਿੱਪ ਦੇ ਕੇ ਤੁਸੀਂ ਪੈਸੇ ਦੇ ਇੱਕ ਹਿਸਾਬ ਦੇ ਉਹ ਆਪਾਂ ਇਹ ਕਹਿ ਦਈਏ ਵੀ ਜੇਲ੍ਹ ਦੀ ਕਰੰਸੀ ਕਹਿ ਦਈਏ।
ਜੇਲ੍ਹ ਦੀ ਕਰੰਸੀ।
ਹਾਂ, ਉਹ ਜੇਲ੍ਹ ਦੀ ਕਰੰਸੀ ਕਹਿ ਦਿੰਦੇ ਉਹਨਾਂ ਨੂੰ ਕਿ ਤੁਸੀਂ ਤੁਹਾਡੀ ਜਿਹੜੀ ਕਰੰਸੀ ਉਹ ਜਮ੍ਹਾਂ ਕਰ ਲਈ, ਤੁਹਾਨੂੰ ਜੇਲ੍ਹ ਦੀ ਕਰੰਸੀ ਦਿੱਤੀ।
ਮਤਲਬ ਸੀਮਤ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਤੁਸੀਂ ਲੈ ਸਕਦੇ ਹੋ।
ਬਿਲਕੁਲ, ਜੋ ਲੋੜਵੰਦ ਚੀਜ਼ਾਂ, ਲੋੜ ਮੁਤਾਬਕ ਜੋ ਚੀਜ਼ਾਂ ਨਾ, ਵੈਸੇ ਤਕਰੀਬਨ ਸਾਰੀਆਂ ਅਵੇਲੇਬਲ ਮਿਲ ਜਾਂਦੀਆਂ ਉੱਥੇ।
ਗੱਦਾ ਮਿਲ ਜਾਂਦਾ ਪੈਸੇ ਦੇ?
ਨਹੀਂ, ਗੱਦਾ ਨਹੀਂ, ਗੱਦਾ ਨਹੀਂ।
ਗੱਦੇ ਨੂੰ ਲੈ ਕੇ ਜਿਵੇਂ ਇਹ ਸਵਾਲ ਹੁੰਦਾ ਕਿ ਰੁਪਿੰਦਰ ਕੌਰ ਦੇ ਵੱਲੋਂ ਗੱਦਾ ਮੰਗਿਆ ਗਿਆ ਤਾਂ ਗੱਦਾ ਵੀ ਦਿੱਤਾ ਗਿਆ।
ਮੰਗਦੇ ਤੇ ਸਾਰੇ ਨੇ ਜੀ, ਮੈਂ ਤੁਹਾਨੂੰ ਅੱਗੇ ਇੱਕ ਗੱਲ ਕਹਿ ਕੇ ਹਟਿਆ, ਮੰਗਦਾ ਤੇ ਡੀਆਈਜੀ ਸਾਹਿਬ ਭੁੱਲਰ ਸਾਹਿਬ ਵੀ ਉੱਥੇ। ਮੰਗਦੇ ਤੇ ਸਾਰੇ ਨੇ ਸਾਰੀਆਂ ਫੈਸਿਲਿਟੀਆਂ, ਕਿਉਂਕਿ ਬੰਦੇ ਉੱਥੇ ਇਹ ਤੇ ਕਹਿ ਵੀ ਬਹੁਤੇ ਪੈਸੇ ਖਰਚਣ ਵਾਲੇ ਵੀ ਬੰਦੇ ਹੈਗੇ, ਸਾਰਾ ਕੁਝ ਹੈਗੇ, ਮੰਗਦੇ ਸਾਰੇ ਨੇ ਸਾਰੀਆਂ ਫੈਸਿਲਿਟੀਆਂ। ਪਰ ਜੇ ਇਦਾਂ ਪੁਲਿਸ ਫਿਰ ਤਾਂ ਪੁਲਿਸ ਬਦਨਾਮ, ਫਿਰ ਜੇਲ੍ਹ ਦੀ ਲੋੜ ਕੀ ਰਹਿ ਗਈ ਜੇ ਸਾਰਾ ਕੁਝ ਮਿਲ ਗਿਆ ਤੁਹਾਨੂੰ? ਕਿਉਂਕਿ ਇਹ ਚੀਜ਼ਾਂ ਗਹਿਰਾਈ ਨਾਲ ਜਾਂਚਣ ਵਾਲੀ ਗੱਲ ਹੈ। ਔਰ ਜਾਂਚ ਜਦੋਂ ਇਹ ਗੱਲ ਦਾ ਰੌਲਾ ਪਿਆ ਹੋਣਾ, ਮੈਂ ਨਹੀਂ ਮੰਨਦਾ ਵੀ ਨਾ ਜਾਂਚ ਹੋਈ, ਉਸੇ ਵੇਲੇ ਜਾਂਚ ਇਹ ਹੋ ਗਈ ਹੋਣੀ। ਔਰ ਜਾਂਚ ਦੇ ਵਿੱਚ ਮੈਨੂੰ ਨਹੀਂ ਲੱਗਦਾ ਸਾਹਮਣੇ ਆਇਆ ਵੀ ਇਹ ਕੁਝ ਹੋਏਗਾ। ਜੇ ਹੁੰਦਾ ਤੇ ਜੇਲ੍ਹ ਦੇ ਜਿੰਨੇ ਉੱਥੇ ਕੈਦੀ ਨੇ, ਜਿੰਨੇ ਵੀ ਆਏ, ਉਹਨਾਂ ਨੇ ਸਾਰਿਆਂ ਸਭ ਕੋਲ ਲਿਆ ਕੇ ਸਾਹਮਣੇ ਰੱਖਣਾ ਸੀ।
ਜਾਣੀ ਕਿ ਫਿਰ ਵੱਡੇ ਸਵਾਲ ਮੈਨੂੰ ਲੱਗਦਾ ਖੜੇ ਹੋ ਜਾਂਦੇ ਨੇ ਇਸ ਕੇਸ ਦੇ ਵਿੱਚ।
ਫਿਰ ਜ਼ਿਆਦਾ ਸਵਾਲ ਖੜੇ ਹੋਣੇ, ਇਸ ਕਰਕੇ ਮੈਂ ਨਹੀਂ ਮੰਨਦਾ ਵੀ ਇਹ ਗੱਲ ਕੋਈ ਹੋਵੇ। ਬਾਕੀ ਜਾਂਚ ਦਾ ਵਿਸ਼ਾ, ਜੇ ਜਾਂਚ ਕਰ ਲਈ ਜਾਵੇ ਤੇ ਜੇ ਸਾਹਮਣੇ ਆਂਦਾ ਤੇ ਮੈਂ ਕਹਿੰਦਾ ਉਹਨਾਂ ਅਫਸਰਾਂ ਤੇ ਵੀ ਕਾਰਵਾਈ ਜ਼ਰੂਰ ਫਿਰ ਹੋਣੀ ਚਾਹੀਦੀ ਹੈ, ਇਹ ਗੱਲ ਦਿੰਦੇ ਹਾਂ।
ਜੇਕਰ ਇਦਾਂ ਹੁੰਦਾ। ਗੋਤਾ ਸਾਹਿਬ, ਫਿਰ ਜੇਲ੍ਹ ਦੇ ਵਿੱਚ ਜਿਵੇਂ ਕੰਮ ਵੀ ਵੰਡੇ ਜਾਂਦੇ ਨੇ ਕੈਦੀਆਂ ਨੂੰ, ਤਾਂ ਇਹ ਅਜੇ ਫਿਰ ਰੁਪਿੰਦਰ ਹੋਣਾ ਤੋਂ ਕੋਈ ਕੰਮ ਲਿਆ ਜਾਂਦਾ ਹੋਊਗਾ ਕਿ ਅਜੇ ਨਹੀਂ ਲਿਆ ਜਾਂਦਾ ਹੋਊ?
ਕਿਉਂਕਿ ਇਹ ਅਜੇ ਨਾ ਆਪਾਂ ਕਹਿ ਦਈਏ ਕੈਦੀ ਨਹੀਂ ਹੈਗੇ ਅਜੇ, ਇਹ ਅੰਡਰ ਟਰਾਇਲ ਕੇਸ ਵਾਲੇ ਨੇ।
ਜੀ।
ਜੇਲ੍ਹ ਦੇ ਵਿੱਚ ਕੰਮ ਦਿੱਤਾ ਜਾਂਦਾ ਜਿਨ੍ਹਾਂ ਨੂੰ ਸਜ਼ਾ ਹੋ ਜਾਂਦੀ ਹੈ।
ਠੀਕ ਹੈ।
ਸਜ਼ਾ ਹੋਣੀ ਟਵਿੰਚ ਕੈਦੀ ਨੂੰ ਕੰਮ ਦਿੱਤਾ ਜਾਂਦਾ, ਕੰਮ ਦੇ ਮੁਤਾਬਕ ਉਹਨਾਂ ਨੂੰ ਪੈਸੇ ਵੀ ਦਿੱਤੇ ਜਾਂਦੇ।
ਠੀਕ ਹੈ।
ਪੈਸੇ ਵੀ ਦਿੱਤੇ ਜਾਂਦੇ ਨੇ ਉਹਨਾਂ ਨੂੰ। ਜੇ ਆਪਾਂ ਕਹਿ ਦਈਏ ਬਾਹਰ 100 ਰੁਪਏ ਦਿਹਾੜੀ ਦੇ ਅੰਦਰ 10 ਰੁਪਏ ਦਿਹਾੜੀ ਦੇ ਹਿਸਾਬ ਨਾਲ ਪੈਸੇ ਵੀ ਦਿੱਤੇ ਜਾਂਦੇ ਉਹਨਾਂ ਨੂੰ। ਉਹਨਾਂ ਨੂੰ ਕੰਮ ਦਿੱਤਾ ਜਾਂਦਾ ਡੇਲੀ ਔਰ ਉਹਨਾਂ ਦੀ ਫਿਰ ਵਰਦੀ ਵੀ ਦਿੱਤੀ ਜਾਂਦੀ ਉਹਨਾਂ ਨੂੰ।
ਠੀਕ ਹੈ।
ਜਿਹੜੇ ਆ ਅੰਡਰ ਟਰਾਇਲ ਵਾਲੇ ਕੇਸ ਵਾਲੇ ਬੰਦੇ ਆ, ਜਿੱਤੇ ਆਪਣੇ ਨਾਰਮਲ ਕੱਪੜੇ ਜੋ ਵੀ ਉਹਨਾਂ ਦੇ ਹੈ ਪਾ ਸਕਦੇ ਨੇ, ਜਦੋਂ ਸਜ਼ਾ ਹੋ ਜਾਂਦੀ ਉਹਨਾਂ ਫਿਰ ਜੇਲ੍ਹ ਦੀ ਜਿਹੜੀ ਵਰਦੀ ਉਹ ਦਿੱਤੀ ਜਾਂਦੀ ਹੈ।
ਇਹ ਕੰਮ ਵੀ ਫਿਰ ਉਸ ਹਿਸਾਬ ਦੇ ਨਾਲ ਵੰਡੇ ਜਾਂਦੇ ਨੇ ਜਾਂ ਜਿਹੜੇ ਬੰਦੇ ਨੂੰ ਕੋਈ ਕੰਮ ਕਰਨਾ ਹੁੰਦਾ ਉਹਨੂੰ ਉਸ ਤਰੀਕੇ ਨਾਲ ਦੇ ਦਿੱਤਾ ਜਾਂਦਾ, ਕਿਵੇਂ ਇਹ ਵੰਡਦੇ ਨੇ?
ਉੱਥੇ ਸਾਰੇ ਤਰੀਕੇ ਵਰਤੇ ਜਾਂਦੇ ਜੀ। ਉੱਥੇ ਜਿੱਦਾਂ ਜਿੱਦਾਂ ਕੰਮ ਕੋਈ ਕਰ ਲੈਂਦੇ, ਆਪੇ ਹੀ ਫੜ ਲੈਂਦੇ, ਮੈਂ ਕੰਮ ਕਰ ਲਾਂਗਾ, ਮੈਂ ਕੰਮ ਕਰ ਲਾਂਗਾ।
ਅੱਛਾ।
ਜੇ ਕੋਈ ਨਹੀਂ ਕਰਦਾ ਫਿਰ ਪੁਲਿਸ ਕੋਲ ਦੂਜਾ ਤਰੀਕਾ, ਉਹਦੇ ਨਾਲ ਕੰਮ ਕਰਾ ਲੈਂਦੇ ਨੇ।
ਹਾਂ। ਹੂੰ
ਕੰਮ ਕਰਨਾ ਹੀ ਪੈਣਾ, ਜੇ ਜਿਹਨੂੰ ਸਜ਼ਾ ਹੋ ਗਈ ਕੰਮ ਕਰਾਉਂਦਾ ਹੀ ਨੇ ਉਹਦੇ ਕੋਲ, ਤਕਰੀਬਨ ਕੰਮ ਕਰਦੇ ਹੀ ਨੇ ਸਾਰੇ।
ਹੂੰ ਬਿਲਕੁਲ ਠੀਕ ਹੈ।
ਬਿਲਕੁਲ ਜੀ।
ਠੀਕ ਹੈ ਗੋਤਰਾ ਸਾਹਿਬ, ਧੰਨਵਾਦ। ਤਾਂ ਇਹ ਭੁਪਿੰਦਰ ਸਿੰਘ ਗੋਤਰਾ ਨੇ, ਕਿਉਂਕਿ ਪੁਲਿਸ ਮਹਿਕਮੇ ਨੂੰ ਚੰਗੀ ਤਰ੍ਹਾਂ ਸਮਝਦੇ ਨੇ, ਤਾਂ ਇਸ ਵੇਲੇ ਲੋਕਾਂ ਦੇ ਮਨਾਂ 'ਚ ਸਵਾਲ ਬਹੁਤ ਸਾਰੇ ਸੀਗੇ ਕਿ ਇੱਕ ਤਾਂ ਰੁਪਿੰਦਰ ਨੇ ਆਪਣੇ ਆਸ਼ਕ ਦੇ ਨਾਲ ਮਿਲ ਕੇ ਆਪਣੇ ਪਤੀ ਨੂੰ ਮਾਰਤਾ, ਤਾਂ ਦੂਜਾ ਜੇਕਰ ਉਹਨਾਂ ਨੂੰ VIP ਸਹੂਲਤਾਂ ਅੰਦਰ ਮਿਲ ਰਹੀਆਂ ਨੇ ਤਾਂ ਇਹ ਬਹੁਤ ਹੀ ਮਾੜੀ ਗੱਲ ਜਿਹੜੀ ਹੈ ਉਹ ਹੈਗੀ ਹੈ। ਹਾਲਾਂਕਿ ਇਹਦੇ ਵਿੱਚ ਜਾਂਚ ਹੋ ਜਾਣੀ ਚਾਹੀਦੀ ਹੈ, ਪਰ ਭੁਪਿੰਦਰ ਸਿੰਘ ਗੋਤਰਾ ਕਹਿੰਦੇ ਨੇ ਕਿ ਜਦੋਂ ਐਡਾ ਹਾਈ ਪ੍ਰੋਫਾਈਲ ਕੇਸ ਹੋ ਜੇ ਤਾਂ ਅਜਿਹੇ ਕੇਸ ਦੇ ਵਿੱਚ VIP ਸਹੂਲਤਾਂ ਦੇਣ ਤੋਂ ਅਫਸਰ ਵੀ ਕਤਰਾਉਣ ਲੱਗ ਜਾਂਦੇ ਨੇ, ਕਿਉਂਕਿ ਹਰ ਕਿਸੇ ਨੂੰ ਨੌਕਰੀ ਦਾ ਆਪਣੀ ਦਾ ਡਰ ਹੁੰਦਾ। ਪਰ ਇਹਦੇ ਵਿੱਚ ਸੱਚਾਈ ਕੀ ਹੈ, ਜੇਕਰ ਵਕੀਲ ਨੇ ਸਵਾਲ ਖੜੇ ਕੀਤੇ ਨੇ ਤਾਂ ਪੁਲਿਸ ਨੂੰ ਕਲੈਰੀਫਿਕੇਸ਼ਨ ਜ਼ਰੂਰ ਦੇਣੀ ਚਾਹੀਦੀ ਹੈ ਇਹਦੀ ਜਾਂਚ ਕਰਵਾ ਕੇ। ਕੈਮਰਾਮੈਨ ਵਿਜੇ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, #Punjab।